ਇਸ ਵਾਸਤੇ ਕਲਗੀਧਰ ਨੇ ਆਪਣੀ ਕਥਾ ਦੇ ਵਿੱਚ ਲਿਖ ਦਿੱਤਾ, ਜਿਹੜਾ ਮੈਨੂੰ ਪ੍ਰਮਾਤਮਾ ਆਖੇਗਾ, ਕੁੰਬੀ ਨਰਕ ਦੇ ਜਾਏਗਾ। ਜੋ ਹਮਕੋ ਪਰਮੇਸ਼ਰ ਉਚਰੈ, ਤੇ ਸਭ ਨਰਕ ਕੁੰਡ ਮੈਂ ਪਰੈ। ਮੋਕੋ ਦਾਸ ਤਵਨ ਕਾ ਜਾਨੋ, ਯਾ ਮੈਂ ਭੇਦ ਨ ਰੰਚ ਪਛਾਨੋ। ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਨ ਆਇਓ ਜਗਤ ਤਮਾਸਾ। ਮੈਂ ਉਸ ਦਾ ਨਿਮਾਣਾ ਸੇਵਕ ਹਾਂ, ਪ੍ਰਮਾਤਮਾ ਨਹੀਂ ਹਾਂ। ਭੁੱਲ ਕੇ ਵੀ ਮੈਨੂੰ ਪ੍ਰਮਾਤਮਾ ਜੈਸਾ ਨਾ ਕਹਿਣਾ, ਔਰ ਜਿਹੜਾ ਆਖੇਗਾ ਕੁੰਬੀ ਨਰਕ ਵਿੱਚ ਜਾਏਗਾ। ਮੈਂ ਤੇ ਪ੍ਰਮਾਤਮਾ ਨਾਲ ਜੋੜਨ ਵਾਲਾ, ਪ੍ਰਮਾਤਮਾ ਦੀ ਗੱਲ ਆਖਣ ਵਾਲਾ, ਉਹਦਾ ਸੇਵਕ, ਉਹਦਾ ਦਾਸ। ਗਿਆਨ ਖੰਡ ਵਿੱਚ ਪਹੁੰਚ ਕੇ ਐਸਾ ਪਤਾ ਚੱਲਦਾ ਹੈ। ਤੇ ਗਿਆਨ ਖੰਡ ਦੇ ਜਿਹੜੇ ਨਹੀਂ ਪਹੁੰਚਦੇ, ਸਿਰਫ ਧਰਮ ਖੰਡ ਦੇ ਵਿੱਚ ਰੁਕੇ ਹੋਏ ਨੇ, ਉਹ ਕਹਿੰਦੇ ਨੇ ਫਲਾਣੇ ਦੀ ਬਖਸ਼ਿਸ਼, ਫਲਾਣੇ ਦੀ ਬਖਸ਼ਿਸ਼, ਫਲਾਣੇ ਦੀ ਬਖਸ਼ਿਸ਼। ਪਰ ਜਦੋਂ ਕੋਈ ਗਿਆਨ ਖੰਡ ਦੇ ਵਿੱਚ ਪਹੁੰਚਦਾ ਹੈ ਤਾਂ ਉਹਨੂੰ ਸਮਝ ਆ ਜਾਂਦੀ ਹੈ, ਦਾਤੇ ਦਾਤ ਰਖੀ ਹੱਥ ਆਪਣੇ, ਜਿਸ ਭਾਵੇ ਤਿਸ ਦੇ। ਸਾਰੀਆਂ ਦਾਤਾਂ ਉਸ ਪਰਮਾਤਮਾ ਦੇ ਕੋਲ ਨੇ ਔਰ ਉਸ ਦੀ ਮਰਜ਼ੀ ਤੋਂ ਬਿਨਾ ਨਾ ਕੋਈ ਸਰਾਪ ਦੇ ਸਕਦਾ ਹੈ, ਨਾ ਹੀ ਉਸ ਦੀ ਮਰਜ਼ੀ ਤੋਂ ਬਿਨਾ ਕੋਈ ਵਰ ਦੇ ਸਕਦਾ ਹੈ। ਇਹ ਵੀ ਬਹਿਸ ਕਰਦੇ ਹਾਂ, ਸਭ ਕੁਝ ਉਸ ਤੋਂ ਹੀ ਹੁੰਦਾ ਹੈ। ਗਿਆਨ ਖੰਡੀ ਦੀ ਕੀ ਪਹਿਚਾਨ? ਕਿ ਪ੍ਰਮਾਤਮਾ ਉਸ ਦੇ ਸਾਹਮਣੇ ਵਿਅਕਤੀ ਨਹੀਂ ਹੈ, ਸ਼ਕਤੀ ਹੈ, ਮਹਾਨ ਸ਼ਕਤੀ ਹੈ। ਔਰ ਉਸ ਨੂੰ ਆਤਮ ਅਨੁਭਵ ਵੀ ਹੋ ਜਾਂਦਾ ਹੈ ਕਿ ਬੜੇ ਅਵਤਾਰ ਨੇ, ਬੜੇ ਗੁਰੂ ਪੀਰ ਪੈਗੰਬਰ ਨੇ, ਬੜੇ ਹੀ ਭਗਤ ਨੇ, ਬੜੀਆਂ ਹੀ ਸ਼ਕਤੀਆਂ ਵਾਲੇ ਦੇਵਤੇ ਨੇ, ਬੜਾ ਲੰਬਾ ਚੌੜਾ ਪਸਾਰਾ ਹੈ, ਬਹੁਤ ਕੁਝ ਹੈ।